ਹਾਂ। ਹਾਂਜੀ, ਬਹੁਤ ਹੀ ਸਤਿਕਾਰਯੋਗ ਇਕਤਾਲੀ ਇਕਾਹਠ ਸਾਥੀਓ, ਅੱਜ ਅਸੀਂ ਇਕਤਾਲੀ ਇਕਾਹਠ ਮਾਸਟਰ ਕਾਡਰ ਯੂਨੀਅਨ ਵੱਲੋਂ ਤੇ ਸਮੂਹ ਕਾਡਰ ਦੇ ਵੱਲੋਂ ਸਾਥੀ ਜਸਵੰਤ ਘੁਬਾਇਆ ਦੇ ਘਰ ਪਹੁੰਚੇ ਆ। ਉਹੀ ਸਾਥੀ ਜਸਵੰਤ ਘੁਬਾਇਆ ਜਿਨ੍ਹਾਂ ਨੇ ਇਕਤਾਲੀ ਇਕਾਹਠ ਪੋਸਟਾਂ ਕਢਵਾਉਣ ਦੇ ਲਈ ਜਲੰਧਰ ਸਾਥੀ ਮਨੀਸ਼ ਦੇ ਨਾਲ ਲਗਾਤਾਰ ਸਤਾਸੀ ਦਿਨ ਟੈਂਕੀ ਦੇ ਉੱਪਰ ਡਟੇ ਰਹੇ ਸੀ ਤੇ ਇਹਨਾਂ ਦੀ ਬਦੌਲਤ ਜਿਹੜੀਆਂ ਪੋਸਟਾਂ ਆਈਆਂ ਤੇ ਤੁਸੀਂ ਅੱਜ ਜੌਬ ਦੇ ਵਿੱਚ ਸਾਥੀਓ ਬੈਠੇ ਹੋ। ਤੇ ਹਾਲਾਂਕਿ ਸਾਨੂੰ ਬਹੁਤ ਪਹਿਲਾਂ ਆ ਜਾਣਾ ਚਾਹੀਦਾ ਸੀਗਾ, ਪਰ ਕੁਝ ਕਾਰਨਾਂ ਕਰਕੇ, ਕੁਝ ਅੜਿੱਕੇ ਪੈਣ ਕਰਕੇ ਅਸੀਂ ਸਾਥੀ ਤੋਂ ਚੋਂ ਮਾਫੀ ਵੀ ਚਾਹੁੰਦੇ ਹਾਂ ਇਸ ਗੱਲ ਦੀ ਕਿ ਅਸੀਂ ਲੇਟ ਹੋ ਗਏ, ਪਰ ਫਿਰ ਵੀ ਚਲੋ ਅਸੀਂ ਪਹੁੰਚੇ। ਤੇ ਅਸੀਂ ਸਾਥੀ ਦਾ ਤੇ ਪੂਰੀ ਫੈਮਿਲੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਦਿਲੋਂ ਇਸ ਗੱਲ ਦਾ ਅਸੀਂ ਆਭਾਰ ਪ੍ਰਗਟ ਕਰਦੇ ਹਾਂ ਕਿ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਜਿਹੜੀ ਬੀਐਡ ਟੈਟ ਪਾਸ ਯੂਨੀਅਨ ਦੇ ਲਈ ਰਹੀ ਆ ਤੇ ਲਗਾਤਾਰ ਇਹ ਸੰਘਰਸ਼ਾਂ ਦੇ ਵਿੱਚ, ਕਿਉਂਕਿ ਟੈਂਕੀ ਤੇ ਸਾਥੀਓ ਬੈਠਣਾ, ਇੱਕ ਦਿਨ ਬੈਠਣਾ ਵੀ ਮਤਲਬ ਕਿ ਸੌਖੀ ਗੱਲ ਨਹੀਂ। ਲਗਾਤਾਰ ਸਤਾਸੀ ਦਿਨ ਇਹ ਸਾਥੀ ਮਨੀਸ਼ ਦੇ ਨਾਲ ਜਲੰਧਰ ਪਾਣੀ ਵਾਲੀ ਟੈਂਕੀ ਤੇ ਡਟੇ ਰਹੇ ਤੇ ਜਮਾ ਲਾਸਟ ਮੂਮੈਂਟ ਦੇ ਉੱਪਰ ਆਪਣਾ ਜਿਹੜਾ ਪੋਰਟਲ ਸੀ ਜਿਹੜਾ ਉਹ ਇੱਕ ਘੰਟਾ ਪਹਿਲਾਂ ਓਪਨ ਹੋਇਆ। ਤੇ ਅੱਗੇ ਵੀ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਜਿਹੜੇ ਸਾਡੇ ਬੇਰੁਜ਼ਗਾਰ ਸਾਥੀ ਨੇ, ਹੁਣ ਵੀ ਸਾਥੀ ਪੋਸਟਾਂ ਦੇ ਸੰਘਰਸ਼ ਲਈ ਲਗਾਤਾਰ ਡਟੇ ਹੋਏ ਨੇ ਸੰਘਰਸ਼ ਦੇ ਮੈਦਾਨ ਦੇ ਵਿੱਚ, ਤੇ ਅਪੀਲ ਵੀ ਆ ਕਿ ਸਹਿਯੋਗ ਕਰੋ ਵੱਧ ਤੋਂ ਵੱਧ ਤਾਂ ਜੋ ਪੋਸਟਾਂ ਨੇ ਜਿਹੜੀਆਂ ਲੈ ਸਕਣ ਇਹ, ਤੇ ਜਿਹੜੇ ਸਾਡੇ ਸਾਥੀ ਰਹਿ ਗਏ ਆ ਉਹ ਵੀ ਪੋਸਟ ਜਿਹੜਾ ਹੈਗਾ ਗਾ ਆਪਣੇ ਜੌਬ ਦੇ ਵਿੱਚ ਜਿਹੜਾ ਉਹ ਆ ਸਕਣ। ਤੇ ਅਸੀਂ ਸਮੂਹ ਕਾਡਰ ਦਾ ਵੀ ਧੰਨਵਾਦ ਕਰਦੇ ਆ, ਸਾਡੇ ਸਾਰੇ ਸਬਜੈਕਟਾਂ ਵਾਲੇ ਸਾਥੀਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਸਾਨੂੰ ਮਾਣ ਸਨਮਾਨ ਕਰਨ ਦੇ ਲਈ ਸਾਨੂੰ ਸਹਿਯੋਗ ਦਿੱਤਾ ਤੇ ਅਸੀਂ ਉਹਨਾਂ ਦਾ ਵੀ ਆਭਾਰ ਪ੍ਰਗਟ ਕਰਦੇ ਆ। ਤੇ ਅਸੀਂ ਸਾਥੀ ਜਸਵੰਤ ਦਾ ਵੀ ਸਾਰੇ ਸਮੂਹ ਮਾਸਟਰ ਕਾਡਰ ਜਿਹੜੇ ਸਾਡੇ ਸਾਥੀ ਨੇ ਉਹਨਾਂ ਵੱਲੋਂ ਅਸੀਂ ਧੰਨਵਾਦ ਕਰਦੇ ਆ ਕਿ ਅਸੀਂ ਕਿਵੇਂ ਨਾ ਕਿਵੇਂ ਅਸੀਂ ਕਿ ਤੁਹਾਡੀ ਅਸੀਂ ਕੁਰਬਾਨੀ ਦੇ ਸਦਕਾ ਠੀਕ ਆ ਵੀ ਅਸੀਂ ਅੱਜ ਜੌਬ ਦੇ ਵਿੱਚ ਪਹੁੰਚੇ। ਔਰ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਵੀ ਕਰਦੇ ਆ ਕਿ ਜਲਦੀ ਤੋਂ ਜਲਦੀ ਤੁਸੀਂ ਵੀ ਸਾਡੇ ਵਾਂਗੂ ਜੌਬ ਦੇ ਵਿੱਚ ਆਵੋ ਤੇ ਮੋਢੇ ਨਾਲ ਮੋਢਾ ਜੋੜ ਕੇ ਫਿਰ ਆਪਾਂ ਅੱਗੇ ਚੱਲਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀ।